ਤੜਪ ਕਰ ਆਏਗੀ ਉਹ, ਤੁਝੇ ਲੈ ਜਾਏਗੀ ਉਹ, ਤੇਰਾ ਬੁੱਗਾ ਹੋਣੀ। ਗੁੱਡ ਮਾਰਨਿੰਗ ਦੇ ਨਾਲ, ਪਾਣੀ ਦੇ ਨਾਲ, ਬੋਤਲਾਂ ਖਾਲੀ ਦੇ ਨਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਰਦਾਂ ਦੇ ਨਾਲ ਦਿਲ ਤੇ ਤੇਰਾ ਨਾਂ ਲਿਖਵਾ ਦਈਏ। ਸੇਬ ਖਾਦਾ ਉਹ ਲੱਗਾ ਨਾਲ। ਇਹ ਇਗਨੋਰ ਨਾ ਕਰਿਓ, ਕਹਿ ਨਾ ਕਹਿ ਦਿਓ ਕਰਦਾ ਧੋਤੀ ਨਹੀਂ। ਥੋੜੀ ਜਿਹੀ ਸੱਟ ਮਾਰ ਲਈ। ਸਨੋਵਰ ਦਾ ਨਾਂ ਲਿਖਣਾ ਅੱਜ ਖੂਨ ਦੇ ਨਾਲ। Oh wow, you are cute. ਇਹ ਕਿੱਥੇ ਆ? ਕਾਫੀ ਨਹੀਂ ਮੰਗਦੇ, ਨਾਰੀਅਲ ਪਾਣੀ ਪੀ ਕੇ ਆਏ।
ਨਾਰੀਅਲ ਨਾਰੀਅਲ ਵਾਲੀ ਪਾਵਰ ਸਪੈਕ।
ਹਾਂਜੀ, ਫੋਰ ਪਾਣੀ।
ਪਾਣੀ।
ਤੜਕੇ ਕੁਲਚੇ ਛੋਲੇ ਖਾਂਦੀ ਫਿਰਦੀ ਐ, ਟ੍ਰੈਡਮਿਲ ਵੀ ਲਾ ਲਾ ਹੁਣ। ਪ੍ਰਭਾਤ ਫੇਰੀਆਂ ਛੱਡ ਦੇ ਤੂੰ ਤੇ ਕਾਕੇ ਨੇ ਛੱਡ ਦੋ।
ਮੰਨੀ।
ਜਿੱਥੇ ਪ੍ਰਭਾਤ ਫੇਰੀ ਉੱਥੇ ਦੀ ਦੋਵੇਂ।
ਸਾਈਜ਼ ਨੌਂ ਆ।
ਕਾਕੇ ਤੂੰ ਕਹ ਚੌਕ ਕਿਉਂ ਛੱਡ ਗਈ?
ਤੇ ਮੇਰਾ ਲਾਈਫ ਪਾਥ ਗਿਆਰਾਂ ਆ।
ਰੋਜ਼ ਰੋਜ਼ ਮਿਲਦੇ ਆ ਕਦੇ ਭਟੂਰੇ ਛੋਲੇ ਮਸਾਂ ਕਿਤੇ ਲੰਗਰ
ਹਾਂ, ਪ੍ਰਭਾਤ ਫੇਰੀਆਂ ਤੇ ਜਾਣਾ ਤੇ ਮਿਲਨੇ ਆ, ਐਵੇਂ
ਹਾਂ,
ਮਸਾਂ ਕਿਤੇ ਲੰਗਰ।
ਥੋੜਾ ਮਿਲਨੇ ਆ।
ਚੱਲ ਚੱਲ, ਟ੍ਰੈਡਮਿਲ ਵੀ ਫਿਰ ਰੋ- ਪਈ ਆ।
ਪ੍ਰਾਇਮਰੀ ਲੱਕੀ ਨੰਬਰ ਪਤਾ ਕਿਹੜੇ ਕਿਹੜੇ?
ਆ ਵੀ ਅੰਦਰ ਪਿਆ ਨੂੰ ਤਾਂ ਨਹੀਂ ਆਪਾਂ ਨੂੰ ਕਿਸੇ ਨੇ ਦੇ ਦੇਣੀ
ਮਾਸਟਰ ਮੇਰਾ ਹੈਗਾ
ਨਹੀਂ ਨਹੀਂ, ਅੱਜ
ਗੀ।
ਸੱਤ, ਪ੍ਰਾਇਮਰੀ ਹੈਗਾ ਦੋ
ਨਹੀਂ, ਅੱਜ ਛੁੱਟੀ ਹੈ ਰੈੱਡ ਬੁੱਲ ਤੋਂ ਭਾਜੀ ਅੱਜ।
ਹਮ, ਇਹ ਰੋਜ਼ ਹੀ ਛੁੱਟੀ ਮਾਰਨ ਦਈ ਆ।
ਚਾਰ ਅੱਠ, ਤੇ ਫਸਟ ਗੇਟ
ਅੱਜ ਦੂਜਾ ਡੇ।
ਰੋਜ਼ ਕੋਈ ਨਹੀਂ ਮਾਰਦੀ ਗੀ।
ਬਾਡੀ ਮੇਰਾ ਹੈਗਾ ਇਕੱਤੀ ਜਾਂ ਚਾਰ।
ਅੱਜ ਅੱਜ ਉਹ ਡਾਈਟ ਤੇ ਹੁੰਦਾ ਨਾ ਅੱਗੇ ਰੋਜ਼, ਅੱਜ ਨਹੀਂ ਹੈਗਾ, ਅੱਜ ਕੋਈ ਡਾਈਟ ਅੱਜ।
ਚੱਲ ਚੱਲ, ਅੱਜ ਚੀਟ ਡੇ ਤੇਰਾ ਮੈਂ ਕੱਢਦਾ। ਤੜਕੇ ਤੜਕੇ ਚੁਗਲੀਆਂ ਮੰਨੀਏ, ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ ਮੰਨੀਏ, ਹਟ ਜਾ,
ਤੇ ਕਰਨੀਆਂ ਨਹੀਂ ਮੰਨੀ, ਕਰਨੀਆਂ ਨਹੀਂ ਚੁਗਲੀਆਂ ਕਰਨ ਲਈ ਬਣੀਆਂ ਮੰਨੀ, ਜਿਹੜੀ ਚੀਜ਼ ਕਰਨ ਲਈ ਬਣੀ ਉਹ ਤਾਂ ਕਰਨੀ ਆ, ਅਸੀਂ ਕਰਨੀ ਆ।
ਹਟ ਜਾ ਮੰਨੀਏ, ਹਟ ਜਾ, ਹਟ ਜਾ, ਹਟ ਜਾ, ਹਟ ਜਾ, ਹਟ ਜਾ, ਕਦੇ ਤਾਂ ਛੱਡ ਦੋ ਸ਼ਰਮ, ਛੱਡ ਦੋ, ਛੱਡ ਦੋ, ਬਸ ਕਰਿਆ ਕਰੋ, ਗੱਲ ਨਹੀਂ ਸੁਣਨੀ ਆਪਾਂ।
ਮੰਨੀ, ਹਟ ਜਾ, ਹਟ ਜਾ।
ਆ ਏਕਮ ਲਿਆ ਸੀ ਜਾ ਮੇਰੇ ਅੱਖੇ ਲੱਗ ਕੇ।
ਉਹ ਨਾਨੀ ਜੀ ਨੇ ਆਪ ਕੱਲ ਕਿਹਾ ਸੀ ਕਿ ਮੈਂ ਰੋਟੀ ਵੀ ਲੈ ਆਊਂ, ਭਾਂਡੇ ਵੀ ਲੈ ਕੇ ਆਉਂਗੀ ਤੇ ਪਾਣੀ ਵੀ ਲੈ ਆਉਂਗੀ। ਹੁਣ ਇਹ ਕਹਿੰਦੀ ਹੈ ਕਿ ਨਹੀਂ, ਮੈਂ ਤਾਂ ਇੰਨਾ ਅਹ, ਲੈ ਕੇ ਆਈ ਸੀ ਕੱਲ ਹਰਲੀਨ ਨੇ ਤਾਂ ਬਸ ਇੱਕ ਸਬਜ਼ੀ।
ਤੇ ਤੂੰ ਵਿਆਹ ਤੇ ਆਈ ਆ?
ਕਿਉਂ ਫਿਰ ਇਹਨੇ ਕੱਲ੍ਹ ਨੂੰ ਕਾਹਤੋਂ ਕਿਹਾ ਸੀਗਾ ਹੁਣ ਇਹ ਵੀ ਲੈ ਕੇ ਆਊਗੀ?
ਆਂਟੀ ਨਾ।
ਇਹਨੇ ਕਿਹਾ ਸੀਗਾ ਤਿੰਨਾਂ ਲਈ। ਹਾਂ, ਆਂਟੀ ਨੂੰ ਕਹਿ ਦੇ ਜਾ।
ਆਂਟੀ ਨੂੰ ਲੈ ਕੇ ਆਉਣਾ।
ਆਂਟੀ ਨੂੰ, ਆਂਟੀ ਜੀ ਨੂੰ ਕਹਿ ਦੇ। ਸੌਂਦੀ ਆ ਉਹ ਆ ਉਂਝ ਹੀ ਉਹਨੂੰ ਸਿਰ ਤੇ ਚੜਾਇਆ ਹੋਇਆ ਸਾਰਿਆਂ ਨੇ ਛੋਟੀ ਛੋਟੀ ਕਹਿ ਕੇ।
ਅੱਛਾ, ਤਾਂ ਤੂੰ ਜਿਹੜੀ ਬੈਠੀ ਚੁੱਲ੍ਹੇ 'ਚ ਸਭ ਕੁਝ ਮੰਗੀ ਜਾਂਦੀ ਹੈ ਵੀ ਬਸ ਮੈਨੂੰ ਇੱਥੇ ਹੀ ਮੇਰਾ ਥੜਾ ਪੂਜੋ, ਹੋਰ ਕਿਤੇ ਵੀ ਨਹੀਂ।
ਹੂੰ। ਚੁੱਲ੍ਹੇ ਚੁੱਲ੍ਹੇ ਕੋਲ ਨਹੀਂ ਬੈਠੀ, ਮੈਂ ਬੈੱਡ ਤੇ ਬੈਠੀ ਆ।
ਜੁੱਲਾ ਗਿਆ ਵਾ ਜਿਹੜਾ ਲਿਆ ਹੋਇਆ ਬਿਸਤਰਾ।
ਹੈ, ਉਹ ਕੀ ਹੁੰਦਾ ਵਾ? ਅੱਛਾ ਵੀ ਹਾਂ, ਮੈਂ ਉੱਥੇ ਬੈਠੀ। ਫਿਰ ਕੀ ਹੋ ਗਿਆ ਨਾਨੀ ਜੀ?
ਤੇ ਤੇਰਾ ਬੈਠੀ ਦਾ ਥੜਾ ਪੂਜੇਗਾ ਕੋਈ।
ਹਾਂ, ਕੋਈ ਨਾ, ਫਿਰ ਕੀ ਹੋ ਗਿਆ? ਜਿਹੜਾ ਤਾਕਤ ਹੈਗੀ ਆ ਤਾਂ ਕਰਕੇ ਮੈਂ ਉਹਨੂੰ ਘੱਲਿਆ, ਉਹ 'ਚ ਤਾਕਤ ਨਹੀਂ ਹੈਗੀ, ਉਹ ਲੈ ਆਊਗੀ ਆਪੇ। ਕੰਮ ਕਰਨਾ ਚਾਹੀਦਾ ਵਾ ਨਿੱਕੀਆਂ ਕੁੜੀਆਂ ਨੂੰ।
ਅੱਛਾ, ਤੇ ਤੂੰ ਬੈਠੀ ਚੌੜੀ ਹੋ।
ਹੂੰ।
ਵੱਡੀ ਸਿਆਣੀ ਆਈ ਇੱਥੇ।
ਨੀਨੂ ਆਸਲਾ ਆਇਆ, ਇਹਦੀ ਕੁੱਤੇ ਖਾਣੀ ਹੋ ਗਈ।
ਦਿਓ ਨਵੇੜ ਤੁਸੀਂ, ਜਿਵੇਂ ਮਰਜ਼ੀ ਕਹੋ ਤੁਸੀਂ। ਹੂੰ, ਨਾਲ ਦਾ ਕੀ?
ਉਹ ਨਾਲ ਦਾ ਚਾਹ ਲੈ।
ਚਾਹ ਦਾ ਬਹੁਤ ਭਾਲਦਾ ਏ, ਹੈਂ? ਚਾਹ ਬਹੁਤ ਮੰਗਦਾ ਏ। ਇਹ ਦੁਪਹਿਰੇ ਅੱਧੀ ਛੁੱਟੀ ਆ ਜਾਂਦੇ ਆ, ਵੇਖ ਲੈਣਾ ਅੱਧੀ ਦਿਹਾੜੀ ਲਾਉਣ। ਨਹੀਂ ਠੀਕ ਆ ਨਾ, ਹੋਰ ਕਰ ਦਿਓ ਫਿਰ ਸਫਾਈ ਚੰਗਾ ਅੱਜ ਬਾਈ ਮਨੇ ਦੱਬ ਕੇ। ਹੂੰ, ਚਾਹ ਆ ਗਈ ਲੈ।
ਜਦੋਂ ਕਹਿੰਦਾ ਬਸ ਕਰੋ ਬਸ ਕਰੋ।
ਠੀਕ ਆ ਬਸ ਚੱਬੀ ਆ ਉਹ ਬਦਤਮੀਜ਼। ਇਹ ਮੈਂ ਲਿਆਇਆ, ਮੈਂ ਤੈਨੂੰ ਪਤਾ।
ਫਿਰ ਕੀ ਹੋ ਗਿਆ?
ਹੂੰ, ਤੇ thank you ਕਿੰਨੇ ਕਹਿਣਾ ਮੋਟੀ ਜਿਹੀ ਹੈ। ਇੱਧਰ ਚੱਲਦੀ ਵੀ ਬਾਰਡਰ ਫਿਲਮ ਹੈ ਯਾਰ। ਤੇ ਬਾ ਬਹੁਤ ਪੁਰਾਣੀ ਫਿਲਮ ਹੈ ਇਹ। ਨਿੱਕੇ ਹੁੰਦੇ ਜਿੱਡੇ ਅਸੀਂ- ਜਿੱਡੀਆਂ ਕਿ ਤੁਸੀਂ ਹੁਣ ਇਦੋਂ ਵੀ ਛੋਟੇ, ਜਦੋਂ ਅਸੀਂ ਵੇਂਦੇ ਹੁੰਦੇ ਸੀ ਇਹ ਫਿਲਮ ਟੀਵੀ ਤੇ ਆਉਂਦੇ ਹੁੰਦੇ, ਸ਼ਨੀਵਾਰ ਆਉਂਦੇ ਹੁੰਦੇ ਨਾ, ਹਨਾ? ਕੀ ਖਾਣਾ ਤੂੰ? ਤੂੰ ਖਾ ਚੁੱਲ੍ਹੇ ਦੀ ਮਿੱਟੀ। ਇਹ ਉਹ ਗੱਲ ਕਰਤੀ ਹੈ ਨਾ ਵੀ ਸੱਤਾਂ ਚੁੱਲ੍ਹਿਆਂ ਦੀ ਸਵਾਹ ਖਾਣ ਵਾਲੀ ਕੁੜੀ ਹੈ।
ਐਵੇਂ ਸਵਾਹ ਖਾਣ ਵਾਲੀ।
ਮਜੇ ਮਜੇ ਹੈ ਨਾ, ਆਰਾਮ ਨਾਲ ਬੈਠੀ ਹੈ ਚੁੱਲ੍ਹੇ ਦੇ ਦੁਆਲੇ।
ਮਜ਼ੇ ਕੋਈ ਨਹੀਂ।
ਹੈ ਨਿੱਗੀ ਬੈਠੀ ਆ, ਬਾਹਰ ਹਵਾ ਚੱਲਣ ਡਈ ਆ ਉੱਥੇ। ਲੱਕੀ ਉਹਨਾਂ ਨੂੰ ਪੁੱਛ ਜਿਹੜੇ ਇੰਨੀ ਤਾਂ ਚੜ ਕੇ ਪਲਸਤਰ ਕਰਦੇ, ਹਵਾ ਵੱਜਦੀ ਠੰਡੀ।
ਬਹੁਤ ਠੰਡ ਅੱਜ।
ਮਿਸਤਰੀ ਸਾਰੇ ਹੀ ਲੱਗੇ।
ਬਾਰਡਰ ਫਿਲਮ ਦੇਖਦੇ ਸੀ।
ਚੱਲੀ ਜਾਂਦੀ ਫਿਲਮ, ਵੇਖ ਲਈ।
ਦੇਖਦੇ ਸੁੰਨ ਚੜ ਗਿਆ, ਮੈਂ ਕਿਹਾ ਪਤਾ ਥੋੜਾ ਸੇਕ ਕੇ ਆਉ।
ਬਾਹਰ ਆ ਕੇ ਚੁੱਲ੍ਹੇ ਦੇ ਦੁਆਲੇ ਬੈਠੀ ਆ।
ਠੰਡ ਬਹੁਤ ਹੈ, ਠੰਡ।
ਕੀ ਖਾਣਾ ਤੂੰ?
ਦਸ ਰੁਪਏ ਦੇ ਤੁਰਤਰੇ।
ਤਰਤਰੇ ਖਾਣੇ ਤੂੰ ਦਸ ਰੁਪਏ ਦੇ ਵੱਡੀ ਨੇ। ਉਹ ਆ ਗਈ ਉਹ।
ਤੁਰਤਰਾ।
ਆ ਗਿਆ, ਆ ਗਈ ਬੀਬੀ। ਹੈਂ, ਕਿਉਂ ਆਵੇ ਕੀਤੀ ਪਈ ਸਫਾਈ, ਵੇਖ ਚੈੱਕ ਕਰ।
ਸਫਾਈ
ਸਫਾਈ ਨਹੀਂ ਕੀਤੀ ਤੇ ਹੋਰ ਕਿਵੇਂ ਹੋ ਗਿਆ? ਲੈ ਦੱਸ। ਉਧਰ ਵੇ ਲੱਗੇ ਅਗਲੇ ਝਾੜੂ ਮਾਰਨ ਕੜਾਉ ਆ ਦੇ ਤੇਰੇ ਹੁਣ ਜਾਂਦੀ ਬੀਬੀ ਚੁੰਗ ਉੜਦੀ। ਹੋਰ ਸੀਪਿਆ ਕਿਵੇਂ ਆ? ਕੈਟ ਸਫਾਈ ਕਰਾਤੀ ਵਧੀਆ।
ਸੈਂਡਵਿਚ ਵੱਡਾ, ਹੱਥ ਨਿੱਕੇ ਹੀ ਗਏ। ਹੁਣ ਤਾਂ ਭਾਵੇਂ ਤਵੇ ਤੇ ਲਾ।
ਇਹ ਕਿਤੇ ਸਾਫ਼ ਹੋਣ ਦਿੰਦਾ।
ਇੱਧਰ ਕਹਿੰਦੇ ਆ ਲੰਗਰਾਂ ਦਾ ਵੈਰੀ ਆਇਆ ਹੋਇਆ ਮੇਰੇ ਵੀਰੋ। ਜੇ ਕਿਤੇ ਰੋਟੀ ਖਾਣ ਦਾ ਕੰਪੀਟੀਸ਼ਨ ਹੋ ਜੇ ਨਾ, ਆਹ ਮੁੰਡੇ ਨੇ ਕਹਿੰਦੇ ਫਸਟ ਪੋਜੀਸ਼ਨ ਪ੍ਰਾਪਤ ਕਰ।
ਹਾਂਜੀ ਹਾਂਜੀ ਬਾਈ, ਕੋਈ ਚੱਕਰ ਨੀ, ਜੋ ਤੁਹਾਡਾ ਹੁਕਮ ਆ, ਅਗਲੀ ਵਾਰ ਇਹ ਵੀ ਹੋ ਜਾਊਗਾ ਜੋ ਭਰਾ ਮੇਰੇ ਕਹਿਣਗੇ। ਕੋਟੀ ਚੇਂਜ ਹੋ ਗਈ, ਕਹਿੰਦੇ ਜਰਾਬਾਂ ਵੀ ਚੇਂਜ ਕਰਾ ਦੋ।
ਓ ਯਾਰ, ਅੱਜ ਉਹ ਥੋੜੀ ਪਾਈਆਂ ਐਵੇਂ।
ਉਹੀ ਆ।
ਉਹ ਜਾ ਮੈਂ ਸ਼ਰਤ ਲਾ ਲਾ।
ਓਏ ਉਹੀ ਆ। ਮੈਂ ਸ਼ਰਤ ਲਾ।
ਤੂੰ ਮੇਰੇ ਕੋਲ ਇੱਕੋ ਜਿਹੀਆਂ ਪਈਆਂ ਚਾਰ ਜੋੜੇ, ਇੱਕੋ ਮੈਂ ਘੰਟਾ ਬਿੱਲ ਤੋਂ ਇਕੱਠੇ।
ਇੱਕੋ ਜਿਹੇ ਕਿੱਥੋਂ ਲੈ ਆਏ ਵੇਖੀ? ਇੱਕੋ ਜਿਹੇ ਰੰਗ ਦਾ ਫਰਕ ਹੁੰਦਾ ਫਿਰ ਵੀ।
ਮੈਂ ਇੱਕੋ ਜਿਹੇ ਲਏ ਸੀ।
ਰੰਗ ਦਾ ਫਰਕ ਹੁੰਦਾ।
ਮੈਂ ਇੱਕੋ ਜਿਹੇ ਲਏ ਸੀ।
ਤੇ ਤੂੰ ਇੱਕੋ ਜਿਹੇ ਕਿੱਥੋਂ ਲੈ ਲਈਆਂ?
ਉਹਨਾਂ ਕੋਲ ਪਈਆਂ।
ਇਹਨੇ ਜੋੜਾ ਲਿਆ ਜਿਹੜਾ ਮਿਲਦਾ ਸੀ।
ਵੇਖੀ ਇੱਕੋ ਮਿੱਕਾ ਜਾ ਸਾਲਾ।
ਸਟਾਰਟ ਕਰਨਗੇ ਭਾਜੀ। ਇਹ ਇੱਕ ਦੋ ਇੱਕ ਦੋ ਇੱਕ ਦੋ। ਆ ਬਾਈ ਚੈੱਕ ਕਰ ਲਓ ਉਂਗਲਾਂ, ਆਪਾਂ ਮਾੜਾ ਚੰਗਾ ਨਹੀਂ ਕਹਿੰਦੇ ਹੁੰਦੇ, ਇਹ ਤੇ ਇਹਦੀਆਂ ਮੁੜਦੀਆਂ ਨਹੀਂ, ਸਿੱਧੀਆਂ ਰਹਿੰਦੀਆਂ।
ਕਰਦੇ ਹੋ ਲਕੋਲੀਆਂ।
ਦੇਖ ਗੈਂਗ ਐ ਐ ਐ ਐ ਖਿੱਚ ਲਿਆ ਭਾਜੀ ਫੋਟੋਆਂ।
ਐਂਡ ਕਰਾ ਮੁੰਡੇ ਕਹਿੰਦੇ
ਨੁੱਕਰ ਨੁੱਕਰ ਆ ਗਈ। ਤੂੰ ਨਹੀਂ ਖਿਚਾਈ ਸੌ ਖਾ।
ਵੀਡੀਓ ਵੀਡੀਓ ਬਣਾਈ ਗੱਲੀ।
ਏ ਏ ਓਏ ਕੀ ਹੋਇਆ ਪਿਆ ਗਲਤ ਚੀਜ਼ਾਂ ਪਿੱਛੇ।
ਨਾ ਦਿਲ ਭਟਕ ਮਨ ਭਟਕੇ ਨਾ ਹੁਣ ਜੇ।
ਡਿਓਰ ਹੋਮੀ ਪਿਓਰੀ ਵਾਲੀ।
ਬਾਈ ਆ।
ਛੱਡੀ ਨਾ, ਛੱਡੀ ਨਾ, ਲੋਥ ਬਣ ਜੀ, ਮੱਝ ਮੱਝ ਬਣ ਜਾ। ਅੱਗੇ ਮੈਨੂੰ ਲਾਂਦਾ ਮੋਨਾ ਤੇਰਾ ਹੀ ਬੇੜਾ ਕਰਕੇ ਕਿਵੇਂ ਲੱਗੇ ਤੈਨੇ। ਲੈ ਵੀ ਮਿੱਤਰਾ, ਤਿਆਰੀਆਂ ਸ਼ੁਰੂ ਨੇ। ਸਾਡੇ ਕਲੀਆਂ ਕੁਲੀਆਂ ਹੋ ਚੁੱਕੀਆਂ ਸਾਡੇ ਵਿਆਹ ਦੀ।
ਸਭ ਕਲੀਆਂ ਕੁੜੀਆਂ ਹੋ ਗਈਆਂ।
ਸਾਡੇ ਵਿਆਹ ਦੀ ਕੁੜੇ ਤਿਆਰੀਆਂ ਹੁਣ। ਦੇਖ ਕਿਉਂ ਮਨੀਸ਼ ਵੀਰ ਦਾ ਆਹ ਫਾਇਦਾ, ਜਦੋਂ ਫਿਟਿੰਗ ਚੈੱਕ ਕਰਾਉਣੀ ਆਪ ਤੇ ਉਹਨੇ ਉਹਨਾਂ ਨੂੰ ਵਿੱਚ ਕਮੀ ਲੱਗੀ, ਉਹ ਸਹੀ ਆਪ ਕਰਾਉਣ ਲੱਗੇ, ਸਾਨੂੰ ਨਹੀਂ ਲੱਭੀ ਸੀ ਕਮੀ। ਥੋੜਾ ਜਿਹਾ ਟਾਈਟ ਕਰੋ ਤੇ ਆਪ ਹੀ ਕਰਾਉਂਦੇ ਚੈੱਕ।
ਹਾਂਜੀ ਹਾਂਜੀ,
ਆਹ ਵੇਲਾ ਇੱਧਰ ਥੋੜੀ ਜਿਹੀ ਕਮੀ ਸੀ ਤੇ ਲੈ ਗਏ ਕਿ ਨਹੀਂ ਚੱਕ ਕੇ ਬੋਲੇ ਜੇ ਕੋਟ। ਇਹ ਹੁੰਦੀਆਂ ਜ਼ਿੰਮੇਵਾਰੀਆਂ।
ਸਨੋਵਰ ਵੀਰ ਆ, ਜਿਹੜਾ ਵੀ ਕੋਈ ਆਊਗਾ ਆਪ ਵੀਰ ਪਰਫੈਕਟ ਚੈੱਕ ਆਪ ਕਰਾਉਂਦੇ।
ਇਹਨੂੰ ਨਹੀਂ ਕਰਾ ਸਕਦੇ, ਜਵਾਕਾਂ ਦਾ ਥੋੜੀ ਮੇਜਾ ਦਿੰਦੇ ਆ।
ਆਪਾਂ ਤਾਂ ਵੈਸੇ ਫਿੱਟ ਆ, ਬੋਡੀ ਉਵੇਂ ਦੀ ਆ ਨਾ, ਸਟਰਕਚਰ ਆਪਣੇ ਸਹੀ ਹੁੰਦਾ।
ਤੇ ਇਹਦੇ ਪਿੱਛੇ ਹੀ ਮੈਂ ਚੈੱਕ ਕਰਾਂ ਕੁੜਤੇ ਪਜਾਮੇ ਦੀ ਫਿਟਿੰਗ। ਆਵੇ ਇਹਦੇ 'ਚ ਮੋਟਾ ਵੀ ਨਹੀਂ ਲੱਗਦਾ।
ਮੋਟਾ ਹੈ ਹੀ ਨਹੀਂ। ਕਰ ਮਨ ਢਿੱਡ ਬਾਹਰ ਕੱਢਣਾ। ਆ ਘੈਂਟ ਆ, ਚਿੱਟੇ ਕੁੜਤੇ ਨਾਲ ਕਾਲਾ ਪਜਾਮਾ, ਜਮਾਂ ਹੀ ਐਂਡ।
ਚੱਕ ਕੁੜਤਾ ਪਜਾਮਾ ਮੌਲ ਓਕੇ ਆ ਤੇ ਸੀਤਾ ਵਾ ਭਾਊ ਹੋਣਾ ਨੇ ਬਲੂ ਸਟਾਰ ਆ। ਚੈੱਕ ਕਰਿਆ ਕਰੋ, ਇੱਥੋਂ ਬਣਦੇ ਸਾਰੇ ਭਰਾਵਾ। ਇਹਨਾਂ ਨੇ ਬਣਾਏ ਹੀ, ਇਹਨਾਂ ਨੇ ਤੇ ਇਹਨਾਂ ਨੇ ਇਹੋ ਹੀ ਆਪਾਂ ਨੂੰ ਸਿਲੈਕਟ ਸਲੂਟ ਕਰ ਦਿੰਦੇ, ਆਪਾਂ ਨਹੀਂ ਲਾਈ ਦਾ ਹਿਸਾਬ ਕਿਤਾਬ। ਹਾਂ ਹਾਂ ਮੇਰਾ ਡਿਜ਼ਾਈਨਰ ਸੱਚ ਇਹ ਆ ਪਤਲਾ। ਮੈਂ ਆ ਬਈ ਆਪਾਂ ਲਾਈਕ ਕਰਦੇ ਮੋਟੀ, ਮੇਰੀ ਸਾਰੀ ਫੈਮਿਲੀ ਮੋਟੀ ਤੇ। ਦੱਸਿਆ ਕਰ ਇਹਨਾਂ ਨੂੰ, ਦੱਸਿਆ ਕਰ, ਇਹ ਪਤਲਾ ਹੀ ਆ, ਉੱਤੇ ਮਾਸ ਚੜਿਆ ਆ ਤੁਹਾਨੂੰ ਪਤਲਾ ਆ। ਤੂੰ ਦੱਸ ਇਹਨਾਂ ਨੂੰ
ਪੇਟ ਚੈੱਕ ਕਰਾਈ ਜਾਂਦਾ ਹੈਗਾ
ਹੈ। ਉਹ ਬੱਲੇ ਦੋ ਇੰਚ ਦਾ ਬਹੁਤ ਵੱਡੀ ਮਾ ਚੱਕ ਲਈ ਗਰੀਬੀ।
ਨਹੀਂ ਨਾ ਖਾਦੀ ਸੀ।
ਦੋ ਇੰਚ ਰੋਟੀ ਖਾਇਆ ਤਾਂ ਆਵੇ ਇਹਨਾਂ ਨੇ ਗੰਦ ਪਾਇਆ। ਆਵੇ ਮਹਾਰਾਜਾ ਜੀ ਤੇ ਬੈਠੇ ਹੋਏ ਇੱਥੇ। ਹਾਂਜੀ ਠੀਕ ਜੇ ਉੱਠ। ਹਾਂ ਜੱਚੀ ਜਾਂਦਾ
ਰੰਗ ਲਿਆ ਮਹਿੰਦੀ ਜ਼ਿੰਦਗੀ ਐਵੇਂ।
ਬਈ ਇਹ ਚੁਆਇਸ ਕਿੰਨੇ ਕਰਾਈ ਤੈਨੂੰ?
ਯਾਸ਼ ਲੜ ਪੇ ਲਾਦਾ ਕਿਸੇ ਨਾਲ।
ਪਰੋਂ
ਟਾਰਜਨ ਸ਼ੈਂਪੀ ਦੇ ਦੀ ਉਹ ਜਮੀ ਉੱਡਾ ਕੇ ਸ਼ੈਂਪੀ ਦੇ ਦੀ ਸ਼ੈਂਪੀ ਸ਼ੈਂਪੀ ਬੇਟਾ ਦੇ ਦੋ ਚਾਂਟਾ।
ਸਨੋਵਰ ਦੇ ਵਿਆਹ ਲਈ ਮੇਰੇ ਵੀ ਕੱਪੜੇ ਠੰਡ ਹੋ ਗਏ ਆ।
ਭੱਜ ਗਿਆ ਜੀ, ਇੱਕ ਵਾਰੀ ਭੱਜ ਜਾ ਐਨੂੰ ਭੱਜ ਗਿਆ ਜੀ, ਡਰਾਉਣਾ ਹੀ ਆ।
ਗੰਦੀਆਂ ਲਾਦਾਂ ਕਿੰਨਾ ਤਪਾਉਂਦੀਆਂ ਇਹ ਗੰਦੀਆਂ ਲਾਦਾਂ। ਹਾਏ ਮੈਂ ਮਰ ਜਾਣੀ, ਕਿਵੇਂ ਕਰਦਾ ਨੀ ਵੇਖ ਕਿਵੇਂ ਧੌਣ ਟੁੱਟ।
ਵੜ ਕੇ ਕਿਹੜਾ ਡਿੱਗ ਵੀ ਭਰਾਵਾ। ਓ ਚੱਕ ਨਿੱਕਾ ਜਿਹਾ ਨਹੀਂ ਮਾਨ।
ਇਹ ਜਦੋਂ ਮਰਜ਼ੀ ਤੌਣ ਖਾਲੀ ਡੱਬੀ ਦੇ ਵਿੱਚੋਂ ਇੱਕ ਉਂਗਲ ਲੱਗ ਜੇ ਨਾ, ਉਦੋਂ ਇਹੀ ਹੱਥ।
ਨਿੱਕਾ ਇਹ ਨਹੀਂ ਮਾਣ ਇਕੱਲਾ ਹੀ।
ਵੱਡੇ ਉਹ ਮਿੱਡੇ ਮਿੱਡੇ ਜਾ।
ਨਿੱਕਾ ਇਹ ਨਹੀਂ। ਇਹ ਚੱਕ ਓਏ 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 ਚੁੱਕੋ ਬਸ ਇੰਨਾ ਕੀ ਤੂੰ ਸਕੂਲੇ ਫਸਟ ਆਉਂਦਾ ਹੈਗਾ।
ਭੱਜ ਗਏ।
ਬੇ ਕਮਾਲ ਹੀ ਹੋਈ ਪਈ, ਇੰਨੀ ਠੰਡ ਹੋ ਗਈ ਯਾਰ।
ਉਹ ਹੋ ਗਈ, ਰੱਬ ਨੇ ਕੀਤੀ ਹੈ, ਬੇਬੇ ਨੇ ਤਾਂ ਨਹੀਂ ਕੀਤੀ।
ਹੈਪੀ ਠੰਡ।
ਹੈਪੀ ਠੰਡ।
ਸੂਰਜ ਕਿੱਥੇ?
ਲੱਗ ਸੌ ਪਾਲਾ ਬਹੁਤ ਲੱਗ ਸੌ, ਕੋਟੀਆਂ ਪਾ ਸੌ, ਛੋਲੇ ਸੌ, ਕੋਈ ਪਾਲਾ ਨਾ ਲੱਗ ਕੇ।
ਹੈ ਆਹ ਕੀ ਸੀ? ਨਾ ਹਿੰਦੀ ਨਾ ਪੰਜਾਬੀ ਨਾ ਇੰਗਲਿਸ਼। ਕੀ ਕਹਿੰਦੇ ਬੇਬੇ?
ਹੱਥ ਨੇ ਪੈ ਗਈ ਆੜ ਕੇ ਭਰਾਵਾ।
ਬੇਬੇ ਸੂ- ਸੂਰਜ ਤੇ ਛੁੱਟੀਆਂ ਤੇ ਗਿਆ ਹੋਇਆ।
ਉਹ ਸੂਰਜ ਛੁੱਟੀਆਂ ਤੇ ਨੇ ਗਿਆ, ਹੁਣ ਉਹਨੇ ਛੁੱਟੀਆਂ ਅੱਗੇ ਘਟ ਗਈਆਂ ਤੇ ਹੋਰ ਹੋਰ ਵਧਾਤੀਆਂ, ਤਾਂ ਹੀ ਪਾਲਾ ਜੋਰਾਂ ਤੇ ਆ।
ਹਾਂਜੀ, ਚਲੋ ਹੁਣ ਤੁਸੀਂ
ਇੰਨਾ ਤੱਤਾ ਪਾਣੀ, ਮੈਂ ਇੰਨਾ ਤੱਤਾ ਪੀਂਦੀ ਪਾਣੀ, ਇੰਨਾ ਤੱਤਾ ਹੋਵੇ, ਇੰਨਾ ਬੇਅੰਤ ਹਾਂ, ਮੈਂ ਚਾਹ ਵਾਂਗ ਪੀ ਲੈਂਦੀ ਹਾਂ।
ਇੰਨਾ ਹੌਟ ਵਾਟਰ ਪੀਂਦੇ ਹੋ ਤੁਸੀਂ? ਇਹ ਓ ਮੈਂ ਕਿਹਾ ਕਿਤੇ ਦੁੱਧ ਧੂਆਂ ਦੁੱਧ ਵਾਂਗੂ ਨਿਕਲ। Okay, good night, good night ਕਰ ਦੋ ਸਾਰਿਆਂ ਨੂੰ।
Good night, good night.
Love you ਕਰ ਦੋ।
Love you too, love you too.
ਇਹਨਾਂ ਦੇ ਪਸੰਦ ਦੇ ਵੀ ਮਹਿੰਗੇ ਮਹਿੰਗੇ ਸੂਟ ਹੀ ਆਉਣੇ। ਚਲੋ ਆਓ ਚੱਲੀਏ, ਬਹੁਤ ਵੇਖ ਲਏ, ਬਹੁਤ ਹੋ ਗਈਆਂ ਸ਼ਾਪਿੰਗਾਂ। ਚਲੋ ਚਲੇ। ਸੂਟ ਵਾਕਈ ਸੋਹਣਾ। ਕੋਠੇ ਜਿੱਡਾ ਤੇ ਇਹਦਾ ਕਰਦੇ ਆ। ਇਹ ਆ ਜੀ ਰਬਾਬ। ਲਓ ਜੀ, ਅੱਜ ਰਬਾਬ ਤੇ ਰਾਈਡ ਕੀਤੀ, ਨਜ਼ਾਰਾ ਹੀ ਆ ਗਿਆ ਵੀਰੇ।
ਸਿਰਾ ਹੋ ਗਿਆ।
ਸਿਰਾ ਹੀ ਸਿਰਾ ਹੀ, ਮੁੜਕੋ ਮੁੜ ਕੇ ਹੋ ਗਿਆ ਜੇ ਕੰਮ। ਹੁਣ ਕਿਹੜੀ ਆ ਰਹੀ ਅਥਰੀ?
ਹੁਣ ਇਹ ਤੋਂ ਬਾਅਦ ਅਥਰੀ।
ਲਓ ਜੀ, ਅੱਜ ਰਬਾਬ ਤੇ ਰਾਈਡ ਕੀਤੀ, ਨਜ਼ਾਰਾ ਹੀ ਆ ਗਿਆ ਵੀਰੇ।
ਸਿਰਾ ਹੋ ਗਿਆ।
ਸਿਰਾ ਹੀ ਸਿਰਾ ਹੀ, ਮੁੜਕੋ ਮੁੜ ਕੇ ਹੋ ਗਿਆ ਜੇ ਕੰਮ। ਹੁਣ ਕਿਹੜੀ ਆ ਰਹੀ ਅਥਰੀ?
ਹੁਣ ਇਹ ਤੋਂ ਬਾਅਦ ਅਥਰੀ ਦੀ ਵਾਰੀ।
ਅਥਰੀ ਤੇ ਰਾਈਡ ਕਰਦੇ ਆ।
ਗੇਟ ਗੇਟ ਬੰਦ ਕਰਕੇ ਵੇਖ, ਬਾਰੀ ਵੀ ਲਾ ਦਿਆਂਗੇ ਹੌਲੀ ਹੌਲੀ, ਕੋਈ ਨਹੀਂ, ਪਹਿਲਾਂ ਗੇਟ ਤਾਂ ਲੱਗੇ। ਗੇਟ ਗੂਟ ਕਰਤਾ ਰੈਡੀ ਉਹਨਾਂ ਨੇ, ਬਸ ਤਿਆਰੀ ਆ। ਹੂੰ ਬਸ ਆਪਾਂ ਇੱਧਰ ਸ਼ਿਫਟ ਕਰਨ ਲੱਗੀਏ ਹੁਣ ਹੌਲੀ ਹੌਲੀ। ਮੰਮੀ ਆਪਦਾ ਸਰੀਰ ਘਟਾਓ, ਤੁਹਾਨੂੰ ਦਰਵਾਜ਼ੇ ਚੌੜੇ ਨਹੀਂ, ਸਰੀਰ ਘਟਾਉਣ ਦੀ ਲੋੜ ਆ। ਇੰਨਾ ਕੁ ਚੌੜਾ ਤੇ ਤੈਨੂੰ ਤੂੰ ਜਹਾਜ਼ ਲੰਘਾਉਣਾ ਵਾ।
ਟੇਢੀ ਮੰਜੀ ਕਰਕੇ
ਲੰਘ ਜਾ, ਲੰਘ ਜਾਣਗੇ ਬੈੱਡ ਬੁੱਡ ਸਾਰਾ ਕੁਝ ਲੰਘ ਜਾਣਾ।
ਚਾਰ ਫੁੱਟ ਤਾਂ ਚੌੜਾ ਹੁੰਦਾ ਨਾ।
ਹੋ ਮਾਲ ਹੈ, ਬਹੁਤ ਚੌੜੇ ਆ।
ਤਿੰਨ ਫੁੱਟ ਵੀ ਨਹੀਂ ਗਾ।
ਸਾਢੇ ਤਿੰਨ ਫੁੱਟ ਚੌੜੇ ਆ, ਵਧੀਆ ਬੈੱਡ ਬੁੱਡ ਸਾਰਾ ਕੁਝ ਆਰਾਮ ਨਾਲ ਹੋਊਗਾ ਸਾਢੇ ਤਿੰਨ।
ਸਾਢੇ ਤਿੰਨ ਫੁੱਟ ਚੌੜਾ
ਕਿਰਾਏ ਦੀ ਪਿਕਅਪ ਚੈੱਕ।
ਸ਼ੀਸ਼ਾ ਡਾਊਨ ਕਰਕੇ ਵੇ।
ਅੱਗੇ ਉਹ ਵੇਖ ਕਿਵੇਂ ਚੜਦਾ ਮਾਮਾ ਇਹਦਾ। ਇਹ ਫੋਰਚੂਨਰ ਦੇ ਬਰਾਬਰ ਕਿੱਥੇ ਆ ਜੀ?
ਨਹੀਂ, ਕੰਟਰੋਲ ਹੈ।
ਕੰਟਰੋਲ ਬਹੁਤ ਆ, ਕੰਟਰੋਲ ਬਹੁਤ ਜ਼ਿਆਦਾ।
ਠੀਕ ਆ, ਕੰਟਰੋਲ ਓਕੇ ਆ।
ਮੈਂ ਕਿਹਾ ਯੈਸ ਆ, ਪਾਸ ਹੋ ਗਈ ਸਨੋਰਾ।
ਜਾਵੇ ਨੂਰਪੁਰ ਧਰਤੀ ਤੇ ਹੁਣ।
ਜਾਵੇ ਜਾਵੇ, ਹੁਣੇ ਹੀ ਜਾਊਗੀ।
ਮੋਟੇ ਦੀ ਆ ਜਾਓ, ਇੱਥੇ ਚੱਲ ਗਏ ਉੱਥੇ ਸ਼ਾਹਕੋਟ ਲੰਘ ਕੇ ਕਿੱਥੇਗਾ ਤੁਸੀਂ?
ਇੰਨੀ ਤੇਜ਼ ਗਏ ਆ, ਬਹੁਤੀ ਤੇਜ਼ ਗਏ।
ਉਹਨੇ ਫੋਨ ਲਾ ਪੁੱਛੇ ਕਿੱਥੇਗਾ ਤੁਸੀਂ?
ਸ਼ਾਹ ਘੋੜਾ ਨੂੰ ਗਏ। ਡੈਡੀ ਆ ਉਂਗਲੀਆਂ ਵੇਖੋ ਦੀਆਂ, ਵਿੰਗੀਆਂ ਵਿੰਗੀਆਂ ਐ। ਇਹ ਕਿਸੇ ਨੂੰ ਬਾਏ ਨਹੀਂ ਕਰਦਾ। ਜੇ ਮੰਨ ਲਓ ਕਿਸੇ ਨੂੰ ਬਾਏ ਕਰਦੇ, ਉਹਨੂੰ ਲੱਗਦਾ ਬੁਲਾਉਣ ਦਿਆ ਵਾ। ਐ ਉਂਗਲੀਆਂ ਆ ਉਂਗਲੀ।
ਕਮ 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 ਕਮ।
ਮੈਂ ਕੀ ਕਹਿੰਦਾ ਡਾਕਟਰ ਸਾਹਿਬ, ਬੀਬੀ ਕਹਿੰਦੀ ਕੀ ਆ ਬੀਬੀ?
ਜਦੋਂ ਰਾਤ ਨੂੰ ਸੌਂਦਾ ਮੈਂ ਉਦੋਂ ਵੇਖ ਲਿਆ ਕਰ।
ਬੀਬੀ ਕਹਿੰਦੀ ਵੀਡੀਓ ਨਹੀਂ ਦੇਖਦਾ ਤੂੰ।
ਲੈ ਵੀਡੀਓ ਲੈ।
ਵੀਡੀਓ ਵੇਖਣਾ ਜ਼ਰੂਰੀ ਆ, ਵੇਖਿਆ ਕਰ।
ਸਹੀ ਗੱਲ।
ਹੋਰ ਡਾਕਟਰ ਸਾਹਿਬ ਠੀਕ ਠਾਕ?
ਹਾਂਜੀ ਹਾਂਜੀ ਬੇਬੇ, ਪ੍ਰੋਮਿਸ ਤੇਰੇ ਨਾਲ ਪੱਕਾ ਵੇਖਾਂਗੇ ਵੀਡੀਓ।
ਰਾਤ ਨੂੰ ਸੌਣ ਲੱਗਾ ਵੇਖ।
ਨਹੀਂ, ਅੱਜ ਦਾ ਆਇਆ ਪਿੱਛੇ ਜਾ ਕੇ ਡਿੱਗੀ ਜਵਾਇਆ, ਅੱਜ ਤਾਂ ਕੋਈ ਲਿਹਾਜ਼ ਨਹੀਂ।
ਸੋਹਣਾ ਤੇ ਸੁਨੱਖਾ, ਪਿੱਛੇ ਕੁੜੀਆਂ ਨੇ ਲੱਖਾਂ।
ਨਹੀਂ, ਅੱਜ ਦਾ ਆਇਆ ਪਿੱਛੇ ਜਾ ਕੇ ਡਿੱਗੀ ਜਵਾਇਆ, ਅੱਜ ਤਾਂ ਕੋਈ ਲਿਹਾਜ਼ ਨਹੀਂ।
ਲੱਛਣ ਸਹੀ ਕਰ ਲੈਣੇ ਬਸ, ਸਿਆਣਾ ਹੋਣਾ ਹੁਣ।
ਆ ਟਿੱਡਾ ਜਿਹਾ ਨੀ ਟੇਕਦਾ, ਲੈ ਕਰੇ ਨੂੰ ਗੱਦੀ ਦੋ, ਕਰੇ ਕੀ ਦੋ। ਆਹੋ, ਸਾਲਾ ਘਰੋਂ ਸੋਫਾ ਚੱਕ ਲਿਆ।
ਇਧਰ ਦੇਖੀ ਆ, ਝੋਨਾ ਲਾਉਣ ਚੱਲਾਂ, ਭੈਣ ਦੇ ਤਾਂ ਟੰਗੀ ਹੋਈ ਆ।
ਲੈ ਥੱਲੇ ਕਰ ਦਿੰਦੇ ਯਾਰ, ਫਿਰ ਕੀ ਤੁਸੀਂ ਕਹਦਾ ਥੱਲੇ ਕਰ ਲਈ। ਮੈਂ ਨਾ ਥੋੜਾ ਸਿਆਣਾ ਹੋ ਗਿਆ ਅੱਜ ਕੱਲ, ਸਿਆਣਾ ਰਹਿਣਾ ਹੁਣ।
ਇਹ ਚ ਸਿਆਣ ਲਈ ਕਿਹੜੀ ਗੱਲ ਆ?
ਵੈਸੇ ਹੀ ਸਿਆਣਾ ਰਹਿਣਾ ਬਸ।